ਬਲਵਿੰਦਰ ਸਿੰਘ ਭੁੰਦੜ ਵੱਲੋਂ ਜਥੇਦਾਰਾਂ ਨੂੰ
ਤੁਸੀਂ ਕੱਲੇ ਕੱਲੇ ਨਾਂ ਲੈ ਕੇ ਕਿਉਂ ਮੈਨੂੰ ਪੁੱਛਦੇ ਹੋ?
ਬਲਵਿੰਦਰ ਸਿੰਘ ਭੁੰਦੜ
ਉਹ ਮੈਂ ਉਹਨਾਂ ਕੋਲ ਸਰਟੀਫਿਕੇਟ ਹੀ ਲੈਣਾ ਜੀ।
ਜਿਹੜੇ ਕਹਿਣ ਦੇ ਭਰਤੀ, ਇਹਨਾਂ ਦੀ ਤੇ ਭਰਤੀ ਪਹਿਲਾਂ ਕੋਈ ਹੋਈ ਨਹੀਂ ਗੀ, ਭਰਤੀ ਹੁਣ ਹੋਊਗੀ। ਅਕਾਲ ਤਖਤ ਦੇ ਹੁਕਮ ਨਾਲ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਆ, ਲੋਕਾਂ 'ਚ ਇੰਨਾ ਉਤਸ਼ਾਹ ਵਾ ਕਿ ਪਿੰਡਾਂ ਦੇ ਪਿੰਡ ਲੋਕ ਉਡੀਕ ਰਹੇ ਆ ਵੀ ਸਾਨੂੰ ਕਦੋਂ ਅਕਾਲ ਤਖਤ ਤੋਂ ਜੇ ਹੁਕਮ ਹੋਇਆ ਸੀ ਭਰਤੀ ਕਰਨ ਦਾ, ਉਹ ਕਾਪੀਆਂ ਸਾਡੇ ਕੋਲ ਕਦੋਂ ਆਉਣਗੀਆਂ।
ਬੀਬੀ ਜੀ, ਜਿਹੜਾ ਕਿਹਾ ਜਾ ਰਿਹਾ ਕਿ ਇਹ ਫੇਕ ਭਰਤੀ ਆ, ਗੁੰਮਰਾਹ ਕੀਤਾ ਜਾ ਰਿਹਾ ਭਰਤੀ ਦੇ ਨਾਂ ਤੇ, ਤਾਂ ਉਹਦੇ ਬਾਰੇ?
ਚਲੋ, ਅਸੀਂ ਕਿਸੇ ਕੋਲ ਸਰਟੀਫਿਕੇਟ ਨਹੀਂ ਲੈਣੇ। ਅਸੀਂ ਤਖਤ ਸਾਹਿਬ ਤੇ ਆਏ ਹਾਂ, ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਾਂਗੇ, ਸਤਿਕਾਰ ਰੱਖਾਂਗੇ। ਕੌਮ ਸਾਡੇ ਕੋਲ ਜਵਾਬ ਮੰਗੇਗੀ, ਉਹਨਾਂ ਨੂੰ ਜਵਾਬ ਦਿਆਂਗੇ।
ਇਹ ਨਵੀਂ ਪਾਰਟੀ ਹੋਏਗੀ, ਕਿਸ ਤਰ੍ਹਾਂ ਦੀ ਭਰਤੀ ਹੋਏਗੀ?
ਸ਼੍ਰੋਮਣੀ ਅਕਾਲੀ ਦਲ।
ਜਿੰਨੇ ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਬਕ ਨੇ, ਜਿੰਨੇ ਅਕਾਲ ਤਖਤ ਦੇ ਜਥੇਦਾਰ ਸਾਬਕ ਨੇ, ਜਿੰਨੇ ਆਪਣੇ ਸੈਕਟਰੀ ਸ਼੍ਰੋਮਣੀ ਕਮੇਟੀ ਦੇ, ਜਿੰਨੇ ਪ੍ਰਚਾਰਕ ਨੇ, ਉਹ ਸਾਰੇ ਆਪਣੇ ਆਪ ਗੁੱਸੇ 'ਚ ਭਰੇ ਪੀਤੇ ਨੇ ਕਿ 2:30 ਵਜੇ ਰਾਤ ਤੁਸੀਂ ਜਥੇਦਾਰਾਂ ਦੀ ਉਹਨਾਂ ਦੀ ਦਸਤਾਰਬੰਦੀ ਕਰਦੇ ਫਿਰਦੇ ਹੋ ਰਾਤ ਦੇ, ਤੇ ਇਹ ਤਾਂ ਤੁਸੀਂ ਮਰਜ਼ਾਦਾ ਦਾ ਘਾਣ ਕੀਤਾ। ਨਾ ਉੱਥੇ ਪੰਥ ਸੀ ਤੇ ਨਾ ਉੱਥੇ ਗ੍ਰੰਥ ਸੀ।
ਭੁੰਦੜ ਨੂੰ ਪਤਾ ਹੋਏਗਾ, ਜਿਹਨਾਂ 23 ਸਾਲ ਉਹਨਾਂ ਕੱਟੇ ਆ, ਉੱਥੇ ਰਾਜ ਸਭਾ 'ਚ ਰਹੇ ਆ, ਉਹਨਾਂ ਨਾਲ ਐਮਪੀ ਰਹੇ ਆ, ਮੰਤਰੀ ਰਹੇ ਆ, ਉਹਨਾਂ ਨੂੰ ਪਤਾ ਹੋਣਾ ਕਿ ਉਹ ਕੀ ਕਹਿੰਦੇ ਆ। ਕੀ ਬੀਜੇਪੀ ਸਾਨੂੰ ਕਹੇਗੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਆਓ? ਕੀ ਬੀਜੇਪੀ ਸਾਨੂੰ ਕਹੇਗੀ ਕਿ ਉਹਦੇ ਦਿਸ਼ਾ ਨਿਰਦੇਸ਼ ਅਨੁਸਾਰ ਚੱਲੋ? ਕਿ ਬੀਜੇਪੀ ਨੇ ਸਾਨੂੰ ਇੱਧਰ ਨੂੰ ਤੋਰਨਾ ਗੁਰੂ ਵਾਲੇ ਪਾਸੇ ਨੂੰ? ਉਹਨਾਂ ਨੇ ਕਹਿਣਾ ਕਿ ਇੱਥੋਂ ਦੀ ਮਰਿਆਦਾ ਸਿਧਾਂਤ ਬਚਾ ਕੇ ਰੱਖੋ। ਇਹ ਤਾਂ ਸਾਡੇ ਸਿੱਖਾਂ ਦਾ ਫਰਜ਼ ਬਣਦਾ ਸੀ, ਸਿੱਖ ਜਿਹੜੇ ਆ ਉਸ ਮਰਿਆਦਾ ਤੋਂ ਤੁਰੇ।
ਜਿਹੜੇ ਅਖੌਤੀ ਅਕਾਲੀ ਨੇ, ਜਿਹੜੇ ਸਿਰਫ ਕੁਰਸੀ ਵਾਸਤੇ, ਜਿਨ੍ਹਾਂ ਦੀ ਜ਼ਿੰਦਗੀ ਦਾ ਮਨੋਰਥ ਪੈਸੇ ਇਕੱਠੇ ਕਰਨਾ ਤੇ ਕੁਰਸੀਆਂ ਦਾ ਆਨੰਦ ਭੋਗਣਾ, ਉਹਨਾਂ ਨੂੰ ਲੋਕ ਪਛਾਣ ਚੁੱਕੇ ਆ, ਲੋਕ ਉਹਨਾਂ ਨੂੰ ਨਫ਼ਰਤ ਕਰਦੇ ਆ। ਜਿਹੜੇ ਲੋਕ ਸਮਰਪਿਤ ਹੋਣਗੇ ਅਕਾਲ ਤਖਤ ਨੂੰ, ਗੁਰੂ ਘਰ ਨੂੰ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਘਰ ਦੀ ਚੜ੍ਹਦੀ ਕਲਾ ਦਾ ਸੰਕਲਪ ਹੋਊਗਾ, ਲੋਕ ਉਹਨਾਂ ਦੇ ਨਾਲ ਚੱਲਣਗੇ।
ਬੀਬੀ, ਅੱਜ ਅਰਦਾਸ ਕਰਨ ਲਈ ਪਹੁੰਚੇ ਆ, ਭਰਤੀ ਮੁਹਿੰਮ ਸ਼ੁਰੂ ਕੀਤੀ ਜਾਣੀ ਹੈ। ਕਿਸ ਤਰ੍ਹਾਂ ਹੋਏਗੀ ਇਹ ਭਰਤੀ? ਅਰਦਾਸ ਤੋਂ ਬਾਅਦ ਕਿਸ ਤਰ੍ਹਾਂ ਦੀ ਮੁਹਿੰਮ ਹੋਏਗੀ? ਥੋੜਾ ਜਿਹਾ ਜਾਣਕਾਰੀ ਦੇ ਦਿਓ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਡੀਆਂ ਸੰਸਥਾਵਾਂ ਜਿਹੜੀਆਂ ਹਮੇਸ਼ਾ ਸੇਧ ਲੈ ਕੇ ਚੱਲਦੀਆਂ। ਇੱਕ ਰਾਜਨੀਤਿਕ ਜਿਹੜੀ ਸੰਸਥਾ ਸੀ ਸਾਡੀ ਸ਼੍ਰੋਮਣੀ ਅਕਾਲੀ ਦਲ, ਉਹ ਇੱਥੋਂ ਹੀ ਸਿਰਜੀ ਗਈ। ਜਦੋਂ 14 ਦਸੰਬਰ 1920 ਨੂੰ ਇਹਦਾ ਆਗਾਜ਼ ਕੀਤਾ ਗਿਆ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤਾ ਗਿਆ। ਸਮੇਂ ਦੇ ਨਾਲ ਇਸ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ, ਬੜੀ ਵੱਡੀ ਸੇਵਾ ਕੀਤੀ ਔਰ ਇਹਦਾ ਕੰਮ ਸੀ ਜਿਹੜਾ ਉਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਲੇ ਦੁਆਲੇ ਵਾੜ ਬਣ ਕੇ ਖਲੋਣਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਦੁਨੀਆ ਵਿੱਚ ਪਹੁੰਚਾਉਣਾ।
ਉਹ ਸਾਰੀਆਂ ਗੱਲਾਂ ਬੜੇ ਵਧੀਆ ਢੰਗ ਨਾਲ ਚੱਲੀਆਂ ਔਰ ਲੋਕਾਂ ਦੇ ਜਿਹੜਾ ਕੌਮ ਦਾ ਇਤਿਹਾਸ ਸੀਗਾ, ਉਹ ਬੜਾ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ। ਬੜੀਆਂ ਪ੍ਰਾਪਤੀਆਂ ਵੀ ਕੀਤੀਆਂ, ਬੜੀਆਂ ਸਰਕਾਰਾਂ ਵੀ ਬਣਾਈਆਂ, ਬਹੁਤ ਸਾਰੀ ਸੰਘਰਸ਼ ਵੀ ਕੀਤੇ, ਬੜੀਆਂ ਕੁਰਬਾਨੀਆਂ ਵੀ ਕੀਤੀਆਂ ਤੇ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੁਨੀਆ ਵਿੱਚ ਉਸ ਨਕਸ਼ੇ ਵਿੱਚ ਆਇਆ ਜਿਹਦਾ ਕੁਰਬਾਨੀਆਂ ਦਾ ਇਤਿਹਾਸ ਕਿਤੇ ਭੁੱਲਿਆ ਨਹੀਂ ਜਾ ਸਕਦਾ। ਸੋ ਮੈਂ ਸਮਝਦੀ ਹਾਂ ਕਿ ਅੱਜ ਜਿਹੜਾ ਲੋੜ ਕਿਉਂ ਪਈ, ਕੁਝ ਸਮੇਂ ਤੋਂ ਸਾਡੀ ਸਿੱਖ ਸੋਚ ਜਿਹੜੀ ਸੀ ਉਹ ਸਾਡੇ ਕੁਝ ਵਰਕਰਾਂ ਵਿੱਚੋਂ, ਕੁਝ ਲੀਡਰਾਂ ਵਿੱਚੋਂ ਗੁਆਚ ਗਈ, ਜਿਹਦੇ ਕਾਰਨ ਜਿਹੜੇ ਸਿੱਖ ਸੋਚ ਵਾਲੀ ਸੰਗਤ ਸੀ ਜਾਂ ਪੰਥਕ ਸੋਚ ਵਾਲੀ ਸੰਗਤ ਸੀ, ਉਹ ਸਾਡੇ ਤੋਂ ਦੂਰੀ ਬਣਾ ਬੈਠੀ। ਉਹਦਾ ਕਾਰਨ ਸੀ ਕੋਈ ਸਾਡੇ ਕੋਲੋਂ ਗਲਤੀਆਂ ਹੋ ਗਈਆਂ, ਕੁਝ ਅਵਗਿਆ ਹੋਈਆਂ ਤੇ ਕੌਮ ਦੀ ਆਵਾਜ਼ ਸੀ ਕਿ ਸਾਰੇ ਆਓ, ਉਸੇ ਪਲੇਟਫਾਰਮ ਤੇ ਬੈਠੋ, ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਫਸੀਲ ਦੇ ਸਾਹਮਣੇ ਖੜ੍ਹੇ ਹੋ ਕੇ ਜੋ ਕੌਮ ਦੇ ਕੋਲੋਂ, ਜੋ ਸਾਡੇ ਵਰਕਰਾਂ ਕੋਲੋਂ ਗਲਤੀਆਂ ਹੋਈਆਂ, ਲੀਡਰਾਂ ਕੋਲੋਂ ਗਲਤੀਆਂ ਹੋਈਆਂ, ਉਹਦੀ ਅਰਦਾਸ ਕਰੋ ਤੇ ਮਾਫੀ ਮੰਗੋ। ਉਹ ਸਾਰੀ ਕਿਉਂਕਿ ਅਸੀਂ ਸਰਦਾਰ ਇਕਬਾਲ ਸਿੰਘ ਝੁੰਦਾ ਦੇ ਕਮਾਂਡ ਹੇਠ ਇੱਕ ਕਮੇਟੀ ਬਣਾਈ ਸੀ ਤੇ ਪੂਰੇ ਪੰਜਾਬ ਵਿੱਚ ਘੁੰਮੀ। ਪੂਰੇ ਪੰਜਾਬ 'ਚ ਹੁੰਦਿਆਂ ਹੋਇਆਂ ਇੱਕ ਆਵਾਜ਼ ਨਿਕਲੀ ਸੀ ਕਿ ਜਦ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਸਨਮੁਖ ਹੋ ਕੇ ਮਾਫੀ ਨਹੀਂ ਮੰਗਦੀ, ਉਨੀ ਚਿਰ ਤੱਕ ਕੌਮ ਮਾਫ ਨਹੀਂ ਕਰ ਸਕਦੀ। ਅਸੀਂ ਆਵਾਜ਼ ਉਠਾਈ, ਜਦੋਂ ਨਹੀਂ ਬਿਲਕੁਲ ਮੰਨਿਆ ਗਿਆ, ਹਾਰ ਕੇ ਕੁਝ ਲੀਡਰ ਜਿਹੜੇ ਸਨ ਵੱਖਰੇ ਹੋਏ ਤੇ ਉਹਨਾਂ ਨੇ ਜਾ ਕੇ ਫਿਰ ਉੱਥੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ। ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸਾਨੂੰ ਹੁਕਮ ਹੋਇਆ 2 ਦਸੰਬਰ ਨੂੰ ਇੱਕ ਕੌਮ ਨੂੰ ਵੱਡੀ ਰਾਹਤ ਮਿਲੀ, ਪਾਰਟੀ ਨੂੰ ਵੱਡੀ ਰਾਹਤ ਮਿਲੀ, ਹਰ ਸ਼ਖਸ ਜਿਹੜਾ ਸੀ ਉਹਨੂੰ ਸਕੂਨ ਹੋਇਆ ਕਿ ਇੱਥੋਂ ਜਿਹੜਾ ਆਵਾਜ਼ਾ ਦਿੱਤਾ ਗਿਆ ਸੀ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇੱਕ ਤਾਂ ਧਾਰਮਿਕ ਤੌਰ ਤੇ ਜਿਹੜੀਆਂ ਅਵਗਿਆ ਹੋਈਆਂ ਸੀ, ਉਹਦੀ ਵੀ ਜਿਹਨਾਂ ਨੂੰ ਤਨਖਾਹ ਲੱਗਣੀ ਸੀ ਤਨਖਾਹ ਲੱਗੀ, ਸਾਡੇ ਵਰਗਿਆਂ ਨੂੰ ਵੀ ਸੇਵਾ ਲੱਗੀ ਔਰ ਸਾਰਿਆਂ ਨੇ ਖਿੜੇ ਮੱਥੇ ਪ੍ਰਵਾਨ ਕੀਤੀ, ਤਨਖਾਹ ਵੀ ਨਿਭਾਈ, ਸੇਵਾ ਵੀ ਕੀਤੀ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਵੀ ਪ੍ਰਾਪਤ ਹੋਈ, ਬਖਸ਼ਿਸ਼ ਹੋਈ। ਲੇਕਿਨ ਜਿਹੜੀ ਸੰਸਥਾ ਜਿਹਦੇ ਕਰਕੇ ਦੁਬਿਧਾ ਪਈ ਸੀ, ਜਿਹਦੇ ਕਰਕੇ ਲੋਕਾਂ ਦੇ ਵਿੱਚ ਵਖਰੇਵਾਂ ਪਿਆ ਸੀ, ਉਹ ਮਤ ਜਿਹੜੇ ਮਨ ਜਿਹੜੀ ਸਾਡੀ ਮਨਾਂ ਦੀ ਦੂਰੀ ਸੀ, ਉਹਨੂੰ ਬਣਾਉਣ ਵਾਸਤੇ, ਇਕੱਤਰ ਕਰਨ ਵਾਸਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ 7 ਮੈਂਬਰੀ ਕਮੇਟੀ ਆਰਗੇਨਾਈਜ਼ ਕੀਤੀ ਗਈ। ਉਹਨਾਂ ਦੇ ਵਿੱਚੋਂ ਵੀ ਪ੍ਰਧਾਨ ਸਾਹਿਬ ਨੂੰ ਕਨਵੀਨਰ ਲਾਇਆ, ਪਰ ਦਬਾਅ ਹੇਠ, ਬਸਦੁਲੀ ਕਰਕੇ, ਕਮਜ਼ੋਰੀ ਕਰਕੇ ਉਹ ਅਸਤੀਫਾ ਦੇ ਕੇ ਚਲੇ ਗਏ। ਸਾਬਕਾ ਪ੍ਰਧਾਨ ਬਡੂੰਗਰ ਸਾਹਿਬ ਅਸਤੀਫਾ ਦੇ ਕੇ ਚਲੇ ਗਏ, ਪਰ ਫਿਰ ਵੀ 5 ਮੈਂਬਰੀ ਕਮੇਟੀ ਨੂੰ ਮਾਨਤਾ ਮਿਲੀ ਕਿ ਤੁਸੀਂ ਆਪਣੀ ਵਿਧੀ ਵਿਧਾਨ ਅਨੁਸਾਰ ਭਰਤੀ ਸ਼ੁਰੂ ਕਰੋ।
ਬੀਤੇ ਦਿਨ ਅੰਤਰਿਮ ਕਮੇਟੀ ਦੀ ਮੀਟਿੰਗ
ਅਰਦਾਸ ਕੀਤੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ 18 ਮਾਰਚ ਨੂੰ ਸ਼ੁਰੂ ਕਰਨ ਵਾਸਤੇ ਅਰਦਾਸ ਕੀਤੀ ਸੀ, ਉਹਦੇ ਵਾਸਤੇ ਅਸੀਂ ਆਏ।
ਬੀਬੀ ਜੀ, ਜਿਹੜਾ ਕਿਹਾ ਜਾ ਰਿਹਾ ਕਿ ਇਹ ਫੇਕ ਭਰਤੀ ਹੈ, ਗੁੰਮਰਾਹ ਕੀਤਾ ਜਾ ਰਿਹਾ ਭਰਤੀ ਦੇ ਨਾਂ ਤੇ, ਤਾਂ ਉਹਦੇ ਬਾਰੇ ਕੀ?
ਗੈਰ ਕਾਨੂੰਨੀ
ਚਲੋ ਅਸੀਂ ਕਿਸੇ ਕੋਲ ਸਰਟੀਫਿਕੇਟ ਨਹੀਂ ਲੈਣੇ, ਅਸੀਂ ਤਖਤ ਸਾਹਿਬ ਤੇ ਆਏ ਹਾਂ।
ਗੈਰ ਕਾਨੂੰਨੀ।
ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਾਂਗੇ, ਸਤਿਕਾਰ ਰੱਖਾਂਗੇ। ਕੌਮ ਸਾਡੇ ਕੋਲ ਜਵਾਬ ਮੰਗੇਗੀ, ਉਹਨਾਂ ਨੂੰ ਜਵਾਬ ਦਿਆਂਗੇ।
ਇਹ ਨਵੀਂ ਪਾਰਟੀ ਹੋਏਗੀ, ਕਿਸ ਤਰ੍ਹਾਂ ਦੀ ਭਰਤੀ ਹੋਏਗੀ?
ਸ਼੍ਰੋਮਣੀ ਅਕਾਲੀ ਦਲ।
ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜਿਹੜੀ ਪਹਿਲੇ ਭਰਤੀ
ਉਹ ਦੇਖੋ, ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ, ਅਸੀਂ ਉਹਦੇ ਅਨੁਸਾਰ ਭਰਤੀ ਕਰ ਰਹੇ ਹਾਂ। ਉਹਨਾਂ ਨੇ ਆਪਣੇ ਆਪ ਕੀਤੀ ਹੈ, ਉਹ ਆਪਣਾ ਦਲ ਵੱਖਰਾ ਬਣਾਉਣਾ ਚਾਹੁੰਦੇ ਹੁਣ ਕਹਿ ਨਹੀਂ ਸਕਦੇ, ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਚ ਉਸਰਿਆ ਸੀ, ਉਹਦੇ ਅਨੁਸਾਰ ਅਸੀਂ ਕੌਮ ਨੂੰ ਇਕੱਠੇ ਕਰ ਰਹੇ ਹਾਂ।
ਯਾਨੀ ਕਿ ਅੱਜ ਦੀ ਭਰਤੀ ਜਿਹੜੀ ਉਹ ਸਰਬ ਪ੍ਰਵਾਨਿਤ ਮੰਨੀ ਜਾਏਗੀ?
ਦੇਖੋ, ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਸਰਬ ਪ੍ਰਵਾਨਿਤ ਹੈ ਤੇ ਆਟੋਮੈਟਿਕਲੀ ਜਿਹੜੀ ਇਹ ਭਰਤੀ ਹੈ ਉਹਦੀ ਦਿਸ਼ਾ ਨਿਰਦੇਸ਼ ਹੋਏਗੀ ਤੇ ਸਰਬ ਪ੍ਰਵਾਨਿਤ ਹੀ ਹੋਏਗੀ।
ਜਿਹੜੀ ਕੱਲ ਬੇਨਤੀ ਕੀਤੀ ਗਈ ਕਿ ਜਿਹੜੇ ਸਾਰੇ ਵੀ ਆਗੂ ਨੇ,
ਉਹਦਾ ਮੈਂ ਜਵਾਬ ਕੀ ਦਿਆਂ ਜੀ? ਜਿਨ੍ਹਾਂ ਲੋਕਾਂ ਨੇ ਅੱਜ ਕੌਮ ਨੂੰ ਪਾੜ ਕੇ ਰੱਖ ਦਿੱਤਾ, ਜਿਨ੍ਹਾਂ ਨੇ ਪਾਰਟੀ ਦੀ ਤਬਾਹੀ ਦੇ ਕੰਢਿਆਂ ਤੇ ਲਿਆ ਕੇ ਖੜਾ ਕਰ ਦਿੱਤਾ, ਉਹਨਾਂ ਦੇ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ।
ਕੱਲ ਇੱਕ ਅਪੀਲ ਕੀਤੀ ਗਈ ਕਿ ਸਾਰੇ ਆਗੂ ਨੂੰ ਇਕੱਠੇ ਹੋਣਾ ਚਾਹੀਦਾ।
ਹਾਂ, ਅਸੀਂ ਅਪੀਲ ਕਰਦੇ ਹਾਂ ਜੀ, ਸਾਰੇ ਆਓ, ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸ਼ਰਨ ਚ ਆਓ, ਜਿੱਥੋਂ ਤੁਹਾਨੂੰ ਉਪਦੇਸ਼ ਦਿੱਤਾ ਗਿਆ ਸੀ, ਆਦੇਸ਼ ਜਾਰੀ ਕੀਤਾ ਗਿਆ ਸੀ, ਉਸੇ ਆਦੇਸ਼ ਦੇ ਅਨੁਸਾਰ ਚੱਲੋ।
ਬਲਵਿੰਦਰ
ਮੈਂਬਰੀ ਕਮੇਟੀ ਦਾ ਹੀ ਜਿਹੜੀ ਭਰਤੀ ਹੋਏਗੀ ਉਹੀ ਮੰਨੀ ਜਾਏਗੀ?
ਬਿਲਕੁਲ ਜੀ।
ਬਲਵਿੰਦਰ ਸਿੰਘ ਭੁੰਦੜ ਵੱਲੋਂ ਜਥੇਦਾਰਾਂ ਨੂੰ
ਤੁਸੀਂ ਕੱਲੇ ਕੱਲੇ ਨਾਂ ਲੈ ਕੇ ਕਿਉਂ ਮੈਨੂੰ ਪੁੱਛਦੇ ਹੋ?
ਬਲਵਿੰਦਰ ਸਿੰਘ ਭੁੰਦੜ
ਉਹ ਮੈਂ ਉਹਨਾਂ ਕੋਲ ਸਰਟੀਫਿਕੇਟ ਹੀ ਲੈਣਾ ਜੀ। ਉਹ ਇੱਕ ਮਿੰਟ ਸੁਣ ਲਓ। ਬੀਜੇਪੀ ਇੱਕ ਸਿਆਸੀ ਪਾਰਟੀ ਹੈ, ਉਹਨੇ ਆਪਣਾ ਕੰਮ ਕਰਨਾ, ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੰਮ ਕਰਨਾ। ਭੁੰਦੜ ਨੂੰ ਪਤਾ ਹੋਏਗਾ, ਜਿਹਨਾਂ 23 ਸਾਲ ਉਹਨਾਂ ਕੱਟੇ ਹੈ, ਉੱਥੇ ਰਾਜ ਸਭਾ 'ਚ ਰਹੇ ਹੈ, ਉਹਨਾਂ ਨਾਲ ਐਮਪੀ ਰਹੇ ਹੈ, ਮੰਤਰੀ ਰਹੇ ਹੈ, ਉਹਨਾਂ ਨੂੰ ਪਤਾ ਹੋਣਾ ਕਿ ਉਹ ਕੀ ਕਹਿੰਦੇ ਆ। ਕੀ ਬੀਜੇਪੀ ਸਾਨੂੰ ਕਹੇਗੀ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ ਥੱਲੇ ਆਓ? ਕੀ ਬੀਜੇਪੀ ਸਾਨੂੰ ਕਹੇਗੀ ਕਿ ਉਹਦੇ ਦਿਸ਼ਾ ਨਿਰਦੇਸ਼ ਅਨੁਸਾਰ ਚੱਲੋ? ਕਿ ਬੀਜੇਪੀ ਨੇ ਸਾਨੂੰ ਇੱਧਰ ਨੂੰ ਤੋਰਨਾ ਗੁਰੂ ਵਾਲੇ ਪਾਸੇ ਨੂੰ? ਉਹਨਾਂ ਨੇ ਕਹਿਣਾ ਕਿ ਇੱਥੋਂ ਦੀ ਮਰਿਆਦਾ ਸਿਧਾਂਤ ਬਚਾ ਕੇ ਰੱਖੋ। ਇਹ ਤਾਂ ਸਾਡੇ ਸਿੱਖਾਂ ਦਾ ਫਰਜ਼ ਬਣਦਾ ਸੀ, ਸਿੱਖ ਜਿਹੜੇ ਹੈ ਉਸ ਮਰਿਆਦਾ ਤੋਂ ਤੁਰੇ ਹੈ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੰਨਾ ਕੁਝ ਹੋਣ ਤੋਂ ਬਾਅਦ ਉਹਨਾਂ ਦਾ ਵਾਪਸ ਆਉਣਾ ਲੱਗਦਾ ਤੁਹਾਨੂੰ ਜਾਇਜ਼ ਹੈ?
ਦੇਖੋ, ਮੈਂ ਕਿਸੇ ਬਾਰੇ ਕੀ ਕਵਾਂ, ਹਰਜਿੰਦਰ ਸਿੰਘ ਧਾਮੀ ਨੇ ਜਿਹੜੀ ਨੈਤਿਕਤਾ ਦੇ ਆਧਾਰ ਤੇ ਕਹਿੰਦੇ ਮੈਂ ਅਸਤੀਫਾ ਦਿੱਤਾ, ਜੇ ਤੇ ਉਹ ਨੈਤਿਕਤਾ ਬਹਾਲ ਹੋ ਗਈ ਹੈ ਤੇ ਉਹ ਆ ਜਾਣਗੇ, ਨਹੀਂ ਤੇ ਉਹਨਾਂ ਸੋਚਣਾ।
ਦੇਖੋ, ਬੜਾ ਉਤਸ਼ਾਹ ਵਾ ਲੋਕਾਂ 'ਚ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਠੇਸ ਪਹੁੰਚਾਈ ਹੈ। ਅਹੁਦੇ ਕੁਰਸੀਆਂ ਆਉਣ ਜਾਣ ਵਾਲੀ ਚੀਜ਼ ਆ, ਜਿਹੜੀ ਮਰਯਾਦਾ ਬਜ਼ੁਰਗਾਂ ਨੇ, ਗੁਰੂਆਂ ਨੇ ਸਦੀਆਂ ਤੋਂ ਬਣਾਈ ਹੋਈ ਸੀ, ਜਿਹਨੂੰ ਸਾਰਾ ਸਿੱਖ ਪੰਥ ਸੀਸ ਨਿਵਾਉਂਦਾ ਸੀ, ਉਸ ਮਰਯਾਦਾ ਦਾ ਇਹਨਾਂ ਨੇ ਘਾਣ ਕੀਤਾ। ਲੋਕਾਂ ਦੇ ਮਨਾਂ ਵਿੱਚ ਇਹਨਾਂ ਵਾਸਤੇ ਬਹੁਤ ਨਫ਼ਰਤ ਆ। ਜਿਹੜੇ ਕਹਿਣ ਦੇ ਭਰਤੀ ਇਹਨਾਂ ਦੀ, ਤੇ ਭਰਤੀ ਪਹਿਲਾਂ ਕੋਈ ਹੋਈ ਨਹੀਂ ਗੀ, ਭਰਤੀ ਹੁਣ ਹੋਊਗੀ। ਅਕਾਲ ਤਖਤ ਦੇ ਹੁਕਮ ਨਾਲ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਆ, ਲੋਕਾਂ 'ਚ ਇੰਨਾ ਉਤਸ਼ਾਹ ਵਾ ਕਿ ਪਿੰਡਾਂ ਦੇ ਪਿੰਡ ਲੋਕ ਉਡੀਕ ਰਹੇ ਆ ਵੀ ਸਾਨੂੰ ਕਦੋਂ ਅਕਾਲ ਤਖਤ ਤੋਂ ਜੇ ਹੁਕਮ ਹੋਇਆ ਸੀ ਭਰਤੀ ਕਰਨ ਦਾ, ਉਹ ਕਾਪੀਆਂ ਸਾਡੇ ਕੋਲ ਕਦੋਂ ਆਉਣਗੀਆਂ। ਰਿਕਾਰਡ ਟੁੱਟ ਜੂਗਾ ਭਰਤੀ ਦਾ।
ਅਸੀਂ ਬਹੁਤ ਥੋੜ੍ਹੇ ਦਿਨਾਂ ਵਾਸਤੇ ਅਸੀਂ ਆਪਣੇ ਆਪਣੇ ਹਲਕਿਆਂ 'ਚ ਗਏ ਹਾਂ ਤੇ ਲੋਕ ਆਪ ਮੁਹਾਰੇ, ਕਦੀ ਮੈਂ ਇਹੋ ਜਿਹਾ ਉਤਸ਼ਾਹ ਪਹਿਲਾਂ ਨਹੀਂ ਸੀ ਲੋਕਾਂ 'ਚ ਦੇਖਿਆ। ਲੋਕਾਂ ਨੇ ਆਪੇ ਆਪਣੀਆਂ ਗੱਡੀਆਂ ਕੀਤੀਆਂ ਨੇ, ਤੇਲ ਪਾਏ ਨੇ ਤੇ ਬੜੇ ਉਤਸ਼ਾਹ ਨਾਲ ਲੋਕ ਆ ਰਹੇ ਨੇ। ਮੇਰਾ ਖਿਆਲ ਲੋਕ 5-5, 6-6 ਕਿਲੋਮੀਟਰ ਬਾਹਰ ਗੱਡੀਆਂ ਲਾ ਕੇ ਪੈਦਲ ਆ ਰਹੇ ਨੇ। ਇਹਦੇ ਤੋਂ ਜਾਪਦਾ ਹੈ ਕਿ ਲੋਕ ਜਿਹੜੇ ਆ ਉਹ ਗੁਰੂ ਘਰ ਨਾਲ ਜੁੜੇ ਹੋਏ ਆ ਤੇ ਜਿਹੜੇ ਅਖੌਤੀ ਅਕਾਲੀ ਨੇ, ਜਿਹੜੇ ਸਿਰਫ ਕੁਰਸੀ ਵਾਸਤੇ, ਜਿਨ੍ਹਾਂ ਦੀ ਜ਼ਿੰਦਗੀ ਦਾ ਮਨੋਰਥ ਪੈਸੇ ਇਕੱਠੇ ਕਰਨਾ ਤੇ ਕੁਰਸੀਆਂ ਦਾ ਆਨੰਦ ਭੋਗਣਾ, ਉਹਨਾਂ ਨੂੰ ਲੋਕ ਪਛਾਣ ਚੁੱਕੇ ਆ, ਲੋਕ ਉਹਨਾਂ ਨੂੰ ਨਫ਼ਰਤ ਕਰਦੇ ਆ। ਜਿਹੜੇ ਲੋਕ ਸਮਰਪਿਤ ਹੋਣਗੇ ਅਕਾਲ ਤਖਤ ਨੂੰ, ਗੁਰੂ ਘਰ ਨੂੰ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਘਰ ਦੀ ਚੜ੍ਹਦੀ ਕਲਾ ਦਾ ਸੰਕਲਪ ਹੋਊਗਾ, ਲੋਕ ਉਹਨਾਂ ਦੇ ਨਾਲ ਚੱਲਣਗੇ। ਜਿਹੜੇ ਲੋਕ ਲਾਲਚੀ ਹੈ ਅਹੁਦਿਆਂ ਦੇ, ਉਹਨਾਂ ਨੂੰ ਲੋਕ ਬਿਲਕੁਲ ਮੂੰਹ ਨਹੀਂ ਲਾਉਣਗੇ ਆਉਣ ਵਾਲੇ ਸਮੇਂ 'ਚ।
ਅੱਜ ਦੀ ਭਰਤੀ ਤੋਂ ਬਾਅਦ ਕੀ 2027 ਦੀ ਕਿੰਨੀ ਕੁ ਨੀਂਹ ਪੱਕੀ ਹੋਏਗੀ ਵਿਧਾਨ ਸਭਾ?
ਦੇਖੋ, ਸਮਾਂ ਬੜਾ ਵਾ, ਇਹ ਜੋ ਕੁਝ ਹੋ ਰਿਹਾ ਪਿਛਲੇ ਸਮੇਂ ਦੇ ਵਿੱਚ, ਇਹ ਗੁਰੂ ਹਰਗੋਬਿੰਦ ਸਾਹਿਬ ਕਲਾ ਹੀ ਵਰਤਾ ਰਹੇ ਆ ਕੋਈ। ਜੋ ਕੁਝ ਵੀ ਹੋਇਆ, ਜਿਸ ਤਰ੍ਹਾਂ ਇਹਨਾਂ ਨੇ ਹੁਣ ਮਰਯਾਦਾ ਦਾ ਘਾਣ ਕੀਤਾ, ਜਿੰਨੇ ਸੰਤ ਸਮਾਜ ਆ, ਜਿੰਨੀਆਂ ਨਿਹੰਗ ਜਥੇਬੰਦੀਆਂ ਨੇ, ਜਿੰਨੇ ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਬਕ ਨੇ, ਜਿੰਨੇ ਅਕਾਲ ਤਖ਼ਤ ਦੇ ਜਥੇਦਾਰ ਸਾਬਕ ਨੇ, ਜਿੰਨੇ ਆਪਣੇ ਸੈਕਟਰੀ ਸ਼੍ਰੋਮਣੀ ਕਮੇਟੀ ਦੇ, ਜਿੰਨੇ ਪ੍ਰਚਾਰਕ ਨੇ, ਉਹ ਸਾਰੇ ਆਪਣੇ ਆਪ ਗੁੱਸੇ 'ਚ ਭਰੇ ਪੀਤੇ ਨੇ ਕਿ 2:30 ਵਜੇ ਰਾਤ ਤੁਸੀਂ ਜਥੇਦਾਰਾਂ ਦੀ ਉਹਨਾਂ ਦੀ ਦਸਤਾਰਬੰਦੀ ਕਰਦੇ ਫਿਰਦੇ ਹੋ ਰਾਤ ਦੇ, ਤੇ ਇਹ ਤਾਂ ਤੁਸੀਂ ਮਰਯਾਦਾ ਦਾ ਘਾਣ ਕੀਤਾ। ਨਾ ਉੱਥੇ ਪੰਥ ਸੀ ਤੇ ਨਾ ਉੱਥੇ ਗ੍ਰੰਥ ਸੀ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਜਿਹੜਾ 2 ਸਾਲ ਦਾ ਹਾਲੇ ਟਾਈਮ ਆ, ਉਹਦੇ ਵਿੱਚ ਬੜੀਆਂ ਮਿਰੇਕਲ ਚੇਂਜਸ ਆਉਣਗੀਆਂ। ਲੋਕ ਇਹਨਾਂ ਨੂੰ ਜੇ ਤੇ ਹਾਲੀ ਵੀ ਮੰਨ ਜਾਣ, ਬੰਦਿਆਂ ਵਾਂਗੂ ਆਪੋ ਆਪਣੀ ਗਲਤੀਆਂ ਮੰਨ ਕੇ ਘਰੀਂ ਬਹਿ ਜਾਣ, ਕੰਮ ਕਰਨ ਵਾਲੇ ਇਮਾਨਦਾਰ ਬੰਦੇ ਅੱਗੇ ਆਉਣ ਜਿਹੜੇ ਧਰਮੀ ਹੋਣ, ਤੇ ਫਿਰ ਤਾਂ ਠੀਕ ਹੈ। ਜੇ ਹਾਲੀ ਵੀ ਨਾ ਮੰਨੇ ਤਾਂ ਫਿਰ ਲੋਕ ਆਪ ਬਹਾਲ ਦੇਣਗੇ।